ਸਾਧ ਸੰਗਤ ਜੀ, ਗੁਰੂ ਜੀ ਨਾਮ ਬਾਣੀ ਆਸਰੇ ਪਾਪੀ ਜੀਵਾਂ ਦਾ ਉਧਾਰ ਕਰਦੇ ਰਹੇ। ਸੈਦਪੁਰ ਰਹਿੰਦਿਆਂ ਕਈ ਦਿਨ ਹੋ ਗਏ। ਭਾਈ ਮਰਦਾਨਾ ਤਲਵੰਡੀਓਂ ਹੋ ਕੇ ਗੁਰੂ ਜੀ ਕੋਲ ਪੁੱਜ ਗਿਆ। ਜਦੋਂ ਗੁਰੂ ਜੀ ਨੇ ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਤੇ ਰਾਏ ਬੁਲਾਰ ਜੀ ਦੀ ਸੁੱਖ ਸਾਂਦ ਪੁੱਛੀ ਤਾਂ ਭਾਈ ਮਰਦਾਨੇ ਨੇ ਆਖਿਆ, ਦਾਤਾ, ਮੈਂ ਕੀ ਦੱਸਾਂ, ਸਾਰੇ ਬਹੁਤ ਬੈਰਾਗ ਕਰਦੇ ਨੇ। ਮਾਤਾ ਤ੍ਰਿਪਤਾ ਜੀ ਦੇ ਨੈਣਾਂ ਵਿੱਚੋਂ ਤਾਂ ਜਲ ਸੁੱਕਦਾ ਹੀ ਨਹੀਂ। ਜਿਸ ਦਿਨ ਸੁਲਤਾਨਪੁਰ ਤੋਂ ਸੁਨੇਹਾ ਪੁੱਜਾ ਹੈ ਕਿ ਨਾਨਕ ਸਾਧ ਹੋ ਕੇ ਘਰੋਂ ਨਿਕਲ ਗਿਆ, ਉਸ ਦਿਨ ਤੋਂ ਬਹੁਤ ਵੈਰਾਗ ਕਰਦੇ ਹਨ। ਇਹੋ ਆਖਦੇ ਹਨ, ਪੁੱਤਰ ਦੇ ਦਰਸ਼ਨ ਨਹੀਂ ਹੋਣਗੇ, ਰੋਂਦੀ ਹੀ ਮਰ ਜਾਵਾਂਗੀ। ਮਹਿਤਾ ਕਾਲੂ ਜੀ, ਉਹਨਾਂ ਦਾ ਤਾਂ ਪੁੱਛੋ ਹੀ ਕੁਝ ਨਾ, ਉਹ ਤਾਂ ਸ਼ੁਦਾਈਆਂ ਵਾਂਗ ਫਿਰਦੇ ਨੇ। ਕਦੀ ਕ੍ਰੋਧਵਾਨ ਹੋ ਕੇ ਤੁਸਾਂ ਨੂੰ ਮੰਦ ਸ਼ਬਦ ਆਖਣ ਲੱਗ ਪੈਂਦੇ ਹਨ ਤੇ ਕਦੀ ਆਪ ਮੁਹਾਰੇ ਵੱਧ ਘੱਟ ਬੋਲੀ ਜਾਂਦੇ ਹਨ। ਉਹਨਾਂ ਦਾ ਕਲੇਜਾ ਹਿੱਲ ਗਿਆ ਹੈ। ਮੈਨੂੰ ਪੱਕਿਆਂ ਕਰਦੇ ਸੀ, ਇੱਕ ਵਾਰ ਜ਼ਰੂਰ ਪੁੱਤਰ ਘਰ ਆਵੇ। ਰਾਏ ਬੁਲਾਰ ਦੀ ਤਾਂ ਪੁੱਛੋ ਹੀ ਕੁਝ ਨਾ, ਉਹ ਤਾਂ ਤੁਸਾਂ ਦੇ ਵਿਛੋੜੇ ਵਿੱਚ ਕੋਇਲ ਵਾਂਗ ਕੂਕ ਰਹੇ ਹਨ। ਉਹ ਤਾਂ ਰਾਤ ਦਿਨੇ ਬੇਨਤੀਆਂ ਕਰਦੇ ਹਨ ਕਿ ਤੁਸੀਂ ਉਹਨਾਂ ਨੂੰ ਮਿਲੋ। ਤੁਸਾਂ ਦੇ ਦੱਸੇ ਸ਼ਬਦਾਂ ਦਾ ਜਾਪ ਕਰਦੇ ਰਹਿੰਦੇ ਹਨ। ਬਹੁਤ ਵੈਰਾਗੀ ਹੋ ਗਏ ਨੇ। ਜਦੋਂ ਮੈਂ ਤੁਰਨ ਲੱਗਾ ਤਾਂ ਮੈਨੂੰ ਸੱਦ ਕੇ ਇਉਂ ਪੱਕਿਆਂ ਕਰਨ ਲੱਗੇ, ਮਰਦਾਨਿਆ, ਮੇਰੇ ਵੱਲੋਂ ਪੱਕਾ ਕਰਕੇ ਆਖੀਂ, ਰਾਏ ਬੁਲਾਰ ਤੇਰਾ ਸੇਵਕ ਤੈਨੂੰ ਯਾਦ ਕਰਦਾ ਹੈ। ਜਿਵੇਂ ਮਛਲੀ ਨੀਰ ਬਿਨਾਂ ਤੜਪਦੀ ਹੈ, ਤਿਵੇਂ ਉਹ ਤੜਪ ਰਿਹਾ ਹੈ। ਪ੍ਰੀਤਮ ਪਿਆਰੇ, ਆ ਦਰਸ਼ਨ ਦੇ, ਤਪਦੇ ਹਿਰਦੇ ਨੂੰ ਠੰਡ ਪਾਈਂ, ਦਿਲ ਦੀ ਬੇਚੈਨੀ ਨੂੰ ਦੂਰ ਕਰੀਂ, ਆਈਂ ਮੇਰੇ ਮਾਹੀ, ਮੇਰੇ ਪਿਆਰੇ। ਇਉਂ ਉਹ ਕਿੰਨਾ ਚਿਰ ਵੈਰਾਗ ਕਰਦੇ ਰਹੇ। ਸੁਨੇਹਾ ਦਿੰਦੇ ਹੋਏ ਉਹ ਇਹ ਵੀ ਆਖਦੇ ਸਨ ਕਿ ਜੇ ਨਾਨਕ ਜੀ ਤਲਵੰਡੀ ਆ ਕੇ ਰਹਿਣ ਤਾਂ ਸਾਰਾ ਖਰਚ ਮੈਂ ਦਿਆਂਗਾ, ਧਰਮਸ਼ਾਲਾ ਬਣਵਾ ਦਿਆਂਗਾ, ਸਾਰੀ ਜ਼ਮੀਨ ਉਹਨਾਂ ਦੇ ਹਵਾਲੇ ਕਰ ਦਿਆਂਗਾ, ਪਰ ਇੱਕ ਵਾਰ ਜ਼ਰੂਰ ਆ ਜਾਣ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।